ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਹੈ, ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ।
ਹਾਂਜੀ।
ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਜ਼ਿਕਰ ਕਰਦੇ ਹਾਂ, ਸਾਡਾ ਨਤਮਸਤਕ, ਅਸੀਂ ਸਿਰ ਝੁਕਾਣੇ ਹਾਂ। ਗੁਰੂ ਗ੍ਰੰਥ ਸਾਹਿਬ ਅਸੀਂ ਕਹਿੰਦੇ ਹਾਂ ਸਿੱਖਾਂ ਦਾ ਮਾਤਰ ਗੁਰੂ ਨਹੀਂ, ਪੂਰੀ ਮਨੁੱਖਤਾ ਦਾ ਗੁਰੂ ਹੈ।
ਹਾਂਜੀ।
ਇਸ ਨੂੰ ਕਿਵੇਂ ਡਿਫਾਈਨ ਕੀਤਾ ਜਾਏਗਾ?
ਜੋਤੀ ਜੋਤ ਸਮਾਨ ਤੋਂ ਪਹਿਲਾਂ ਕਿਵੇਂ ਉਹਨਾਂ ਨੇ ਗੁਰਤਾ ਗੱਦੀ ਭੇਟ ਕੀਤੀ ਗੁਰੂ ਗ੍ਰੰਥ ਸਾਹਿਬ ਨੂੰ, ਕਿਉਂਕਿ ਗੁਰੂ ਤਾਂ ਸ਼ਬਦ ਹੀ ਸੀ ਨਾ।
ਬਿਲਕੁਲ।
ਇਸ ਕਰਕੇ ਗੱਦੀ ਸੌਂਪੀ ਨਹੀਂ, ਗੱਦੀ ਭੇਟ ਕੀਤੀ। ਆਪਸ ਆਪਣੇ ਤੋਂ ਵੱਡੇ ਨੂੰ ਭੇਟਾ ਕੀਤਾ ਜਾ ਸਕਦਾ।
ਜੀ।
ਗੁਰੂ ਅਰਜਨ ਸਾਹਿਬ ਵੀ ਇਹਨੂੰ ਮੱਥਾ ਟੇਕਦੇ ਰਹੇ, ਗੁਰੂ ਨਾਨਕ ਸਾਹਿਬ ਵੀ ਇਹਨੂੰ ਮੱਥਾ ਟੇਕਦੇ ਰਹੇ। ਅਸਲ ਵਿੱਚ ਗੁਰੂ ਅੰਗਦ ਸਾਹਿਬ ਨੂੰ ਮੱਥਾ ਉਹਨਾਂ ਦੇ ਸਰੀਰ ਨੂੰ ਨਹੀਂ ਟੇਕਿਆ ਗਿਆ, ਜੋ ਸ਼ਬਦ ਦਾ ਅੰਦਰ ਪ੍ਰਕਾਸ਼ ਹੋਇਆ ਉਹਨੂੰ ਮੱਥਾ ਟੇਕਿਆ ਗਿਆ।
ਉਹਨੂੰ ਮੱਥਾ ਟੇਕ।
ਭਾਈ ਸਾਹਿਬ ਤਾਂ, ਭਾਈ ਗਿਆਨ ਸਿੰਘ ਤਾਂ ਕਹਿੰਦੇ ਨਾ ਪ੍ਰਗਟ ਗੁਰਾਂ ਕੀ ਦੇਹ, ਲੇਕਿਨ ਉਹ ਕਹਿੰਦੇ ਨੇ ਅਕਾਲ ਪੁਰਖ ਕੇ ਬਚਨ ਸਿਉ ਪ੍ਰਗਟ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਖਾਲਸਾ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਕਿ ਗੁਰੂ ਦਾ ਖਾਲਸਾ ਜਿਹੜਾ ਪ੍ਰਗਟ ਗੁਰਾਂ ਦੀ ਦੇਹ ਹੈ, ਜੋ ਪ੍ਰਭ ਕੋ ਮਿਲੋ ਮਿਲਿਓ ਚਾਹੇ ਖੋਜ ਸ਼ਬਦ ਮਿਲੇ। ਜਿਹੜਾ ਰੱਬ ਨੂੰ ਮਿਲਣਾ ਚਾਹੁੰਦਾ ਉਹ ਸ਼ਬਦ ਦੀ ਖੋਜ ਕਰੇ, ਇਹਦੇ ਰਾਹੀਂ ਪ੍ਰਾਪਤ ਹੋ ਸਕਦਾ। ਇਹ ਇੰਜ ਸਮਝ ਲਈਏ ਜਿਵੇਂ ਕਿ ਸਾਡੇ ਸਰੀਰ ਨੂੰ ਜੀਵਤ ਰਹਿਣ ਵਾਸਤੇ ਆਤਮਾ ਦੀ ਲੋੜ ਹੈ,
ਜੀ।
ਲੇਕਿਨ ਆਤਮਾ ਸਰੀਰ ਤੋਂ ਬਿਨਾਂ ਕਿੱਥੇ ਟਿਕੇ। ਸ਼ਾਮ ਨੂੰ ਜਦੋਂ ਅਰਦਾਸ ਕੀਤੀ ਸਿੱਖ ਨੇ, ਅਰਦਾਸ ਰਹਿਰਾਸ ਸਾਹਿਬ ਦਾ ਪਾਠ ਕਰਕੇ ਕਿ ਖੋਟ ਸੋ ਗਇਓ ਤਤ ਸੋ ਲਇਓ, ਵੀ ਅਜੇ ਖੋਟ ਨਿਕਲਿਆ ਤਤ ਬਾਕੀ।
ਵਾਹਿਗੁਰੂ।
ਲੇਕਿਨ ਨਾਲ ਉਹਨੇ ਇੱਕ ਬੇਨਤੀ ਕੀਤੀ ਕਿ ਪੰਥ ਨਾ ਰਹੇਗਾ ਤਾਂ ਗ੍ਰੰਥ ਕੌਣ ਮਾਨੇਗਾ। ਜੇ ਪੰਥ ਦੀ ਹੋਂਦ ਨਾ ਬਾਕੀ ਰਹੀ ਤੇ ਗ੍ਰੰਥ ਦੀ ਮਾਨਤਾ ਕਿਹਨੇ ਕਰਨੀ।
ਤੱਕ।
ਇਸ ਕਰਕੇ ਪੰਥ ਦੀ ਹੋਂਦ ਬਹੁਤ ਜ਼ਰੂਰੀ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਪੰਥ ਨੇ ਕਰਨਾ ਤੇ ਪੰਥ ਨੇ ਸੰਭਾਲ ਕਰਨੀ, ਪੰਥ ਨੇ ਆਦਰ ਕਰਨਾ, ਪੰਥ ਨੇ ਉਹਦਾ ਪ੍ਰਚਾਰ ਕਰਨਾ। ਇਸ ਕਰਕੇ ਗੁਰਮਤਿ ਵਿੱਚ ਦੋਨਾਂ ਦਾ ਸੁਮੇਲ ਹੈ। ਖਾਲਸਾ ਉਹ ਹੈ ਜਿਹੜਾ ਆਪਣੇ ਜੀਵਨ ਦੇ ਵਿੱਚ ਗੁਰਮਤਿ ਦਾ ਧਾਰਨੀ ਬਣ ਕੇ ਗੁਰੂ ਦੇ ਪ੍ਰਕਾਸ਼ ਵਿੱਚ ਜੀਵਨ ਜੀ ਰਿਹਾ। ਸਾਡਾ ਬਾਦਸ਼ਾਹ ਕੌਣ ਹੈ? ਅਕਾਲ ਪੁਰਖ, ਜਿਹੜਾ ਪੂਜਾ ਅਕਾਲ ਦੀ ਕਰਦਾ, ਪਰਚਾ ਸ਼ਬਦ ਕਾ ਰੱਖਦਾ, ਦੀਦਾਰ ਖਾਲਸੇ ਦਾ ਕਰਦਾ, ਉਹ ਖਾਲਸਾ ਹੈ। ਤੇ ਦੋਹਾਂ ਦੇ ਸੁਮੇਲ ਵਿੱਚ ਜਦੋਂ ਖਾਲਸਾ ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ ਵਿੱਚ ਜਿਉਂਦਾ ਤੇ ਆਪਣੇ ਅੰਦਰ ਆਤਮਾ ਦੀ ਤਰ੍ਹਾਂ ਧਾਰਨ ਕਰਦਾ ਗੁਰਮਤਿ ਰੋਸ਼ਨੀ ਨੂੰ, ਰੱਬ ਦੀ ਰੋਸ਼ਨੀ ਨੂੰ, ਰੱਬ ਦੇ ਗੁਣਾਂ ਨੂੰ, ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਸੰਭਾਲ ਕਰਦਾ।
ਜੀ।
ਦੋਨੋਂ ਸੁਮੇਲਿਤ ਹੋ ਕਰਕੇ ਗੁਰੂ ਗ੍ਰੰਥ ਸਾਹਿਬ ਤੇ ਖਾਲਸਾ ਜੀਵਨ ਜਿਉਂਦੇ ਨੇ ਔਰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਜਿਹੜਾ ਖਾਲਸੇ ਕਰਕੇ ਹੋਣਾ।
ਸਰਦਾਰ ਇੰਦਰਜੀਤ ਸਿੰਘ ਚੇਅਰਮੈਨ ਸਾਹਿਬ ਜੀ ਦਾ ਨਾਂ ਸੁਣਦੇ ਹਾਂ, ਜਿਨ੍ਹਾਂ ਦਾ ਪਹਿਲਾ ਨਾਂ ਸੀ ਹੀਰਾਨੰਦ। ਪੰਜਾਬ ਐਂਡ ਸਿੰਧ ਬੈਂਕ ਦੇ ਜਿਹੜੇ ਚੇਅਰਮੈਨ ਹੋਏ ਨਾ, ਜਿਨ੍ਹਾਂ ਨੇ ਕਾਇਮ ਕੀਤੀ ਉਹਦੀ, ਉਹ ਸਹਿਜ ਪਾਠ ਨਹੀਂ ਪੈਦਾ ਕੀਤੇ।
ਅੱਛਾ ਜੀ ਜੀ,
ਕਹਿੰਦੇ ਜਦੋਂ ਉਹ ਆਪਣੀ ਜ਼ਿੰਦਗੀ 'ਚ ਇੰਟਰਵਿਊ ਬੋਰਡ 'ਚ ਬਹਿੰਦੇ ਸਨ ਨਾ, ਤੇ ਬੱਚੇ ਨੂੰ ਕਹਿੰਦੇ ਸੀ ਮੈਨੂੰ ਜਪਜੀ ਸੁਣਾ, ਜਿਹੜਾ ਕੈਂਡੀਡੇਟ ਆਉਂਦਾ ਸੀ।
ਅੱਛਾ ਜੀ,
ਨਾਲ ਦੇ ਸਾਥੀ ਕਹਿੰਦੇ ਵੀ ਤੂੰ ਇਹਨੂੰ ਗ੍ਰੰਥੀ ਸਿਲੈਕਟ ਕਰਨਾ ਕਿ ਬੈਂਕ ਵਾਸਤੇ ਸਿਲੈਕਟ ਕਰਨਾ? ਕਹਿੰਦੇ ਮੈਂ ਬੈਂਕ ਵਾਸਤੇ ਸਿਲੈਕਟ ਕਰਨਾ, ਲੇਕਿਨ ਜਿਹੜਾ ਜਪਜੀ ਪੜ੍ਹ ਕੇ ਆਏਗਾ ਚੀਟਰ ਨਹੀਂ ਹੋਏਗਾ ਉਹ।
ਕਿਆ ਬਾਤ ਹੈ। ਪ੍ਰੋਗਰਾਮ ਨੇ ਅਖੰਡ ਪਾਠ, ਸੁਖਮਨੀ ਸਾਹਿਬ ਜਾਂ ਸਹਿਜ ਪਾਠ ਹੁੰਦੇ, ਜੇ ਇਤਿਹਾਸਿਕ ਸਰੋਤ ਕੋਈ ਦੱਸਦੇ ਵੀ ਪਹਿਲਾ ਸ਼੍ਰੀ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਇਹ ਕਦੋਂ ਆਰੰਭ ਹੁੰਦੇ ਆ? ਇਹ ਦੱਸੋ ਬਾਣੀ ਪੜ੍ਹਨੀ ਕਿੰਨੀ ਕੁ ਔਖੀ ਆ?
ਬਾਣੀ ਪੜ੍ਹਨੀ ਦੇਖੋ, ਜਦੋਂ ਆਪਾਂ ਪਹਿਲੀ ਕਲਾਸ ਵਿੱਚ ਜਾਂਦੇ ਹਾਂ ਸਕੂਲ ਵਿੱਚ, ਉਦੋਂ ਸਾਨੂੰ ਉਹ ਵੀ ਔਖਾ ਲੱਗਦਾ, ਲੇਕਿਨ ਜਿਵੇਂ ਜਿਵੇਂ ਟੀਚਰ ਸਾਡੀ ਅਗਵਾਈ ਕਰਦੇ ਆ, ਸਾਡਾ ਸਾਥ ਦਿੰਦੇ ਆ, ਸਾਨੂੰ ਸਿਖਾਉਂਦੇ ਆ, ਸਾਡੇ ਵਾਸਤੇ ਸਭ ਕੁਝ ਸੌਖਾ ਹੋ ਜਾਂਦਾ।
ਜੀ। ਜੀ
ਇਵੇਂ ਜਦੋਂ ਅਸੀਂ ਉਸਤਾਦਾਂ ਕੋਲ ਬੈਠ ਕੇ ਗੁਰਬਾਣੀ ਦੀ ਸੰਥਿਆ ਸ਼ੁਰੂ ਕਰਾਂਗੇ, ਹੌਲੀ ਹੌਲੀ ਗੁਰੂ ਸਾਹਿਬ ਦੀ ਕਿਰਪਾ ਹੋਏਗੀ ਸਾਡੇ ਤੇ, ਬਖਸ਼ਿਸ਼ ਹੋਏਗੀ, ਉਹਦੀ ਬਖਸ਼ਿਸ਼ ਦੇ ਅਸੀਂ ਪਾਤਰ ਬਣਾਂਗੇ, ਸਭ ਕੁਝ ਸਰਲ ਹੋਏਗਾ।
ਜੀ।
ਫਿਰ ਸਾਨੂੰ ਆਪ ਜੋ ਸਿੱਖਦੇ ਹਾਂ ਉਹਨੂੰ ਅੱਗੇ ਸਿਖਾਉਣ ਦਾ ਵੀ ਯਤਨ ਕਰਨਾ ਚਾਹੀਦਾ।
ਅੱਜ ਕੱਲ੍ਹ ਇੱਕ ਹੋਰ ਪਾਠ ਵੀ ਚੱਲਦਾ ਜਿਹਨੂੰ ਸੰਪਟ ਪਾਠ ਕਹਿੰਦੇ। ਕੀ ਪੰਥ ਨੇ ਇਹ ਪਰਪਾਟੀ, ਪੰਥ ਨੇ ਮਰਿਆਦਾ ਨੂੰ ਕਦੇ ਮੰਨਿਆ ਕਿ ਇਹ ਸਿਰਫ ਤੇ ਸਿਰਫ ਕੁਝ ਵਰਗ ਤੇ ਕੁਝ ਲੋਕਾਂ ਦੀ ਦੇਣ ਹੈ?
ਅਸੀਂ ਪੰਥ ਪ੍ਰਵਾਨਿਤ ਰਹਿਤ ਮਰਯਾਦਾ ਪੜ੍ਹ ਸਕਦੇ ਹਾਂ ਜੋ ਪੰਥ ਨੇ ਬਣਾਈ ਹੈ ਪੰਦਰਾਂ ਸਾਲ ਲਾ ਕੇ, ਜਿਹਨੂੰ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਜਾਂਦਾ, ਅਕਾਲ ਤਖਤ ਵੱਲੋਂ ਪ੍ਰਵਾਨਿਤ ਕੀਤਾ ਗਿਆ।
ਜੀ
ਉਸ ਮਰਯਾਦਾ ਦੇ ਵਿੱਚ ਐਸਾ ਕੋਈ ਜ਼ਿਕਰ ਨਹੀਂ ਹੈ। ਉੱਥੇ ਸਹਿਜ ਪਾਠ ਕਰਨ ਦੀ, ਪ੍ਰਕਾਸ਼ ਕਰਨ ਦੀ ਵਿਧੀ ਦੱਸੀ ਗਈ, ਸਾਰੀ ਚੀਜ਼ ਕਿਹੜੀ ਕਿਹੜੀ ਚੀਜ਼ ਲੋੜੀਂਦੀ ਹੈ।
ਜੀ
ਬਲਕਿ ਗੁਰੂ ਨਾਨਕ ਦੀ ਸੋਚ ਜਦੋਂ ਆਪਾਂ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਅੰਦਰ ਵੀ ਰੱਬ ਨੇ ਰਾਤਾਂ ਬਣਾਈਆਂ, ਥਿੱਤਾਂ ਬਣਾਈਆਂ, ਬਾਰ ਬਣਾਏ, ਪੌਣ ਪਾਣੀ ਬਣਾਏ, ਇਹ 'ਚ ਧਰਤੀ ਰੱਖਣ ਦਾ ਕੀ ਮਤਲਬ ਹੈ?
ਜੀ,
ਤੇ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਤੇ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ।
ਧਰਮਸਾਲ।
ਇਹਦਾ ਇੱਕੋ ਹੀ ਮਕਸਦ ਹੈ ਵੀ ਧਰਤੀ ਧਰਮਸਾਲ ਦਾ ਰੂਪ ਹੋਵੇ, ਕਿਉਂਕਿ ਧਰਮਸਾਲ ਇੱਕ ਪਵਿੱਤਰ ਜਗ੍ਹਾ ਹੈ।
ਜੀ
ਜਿਵੇਂ ਕੋਈ ਬੰਦਾ ਚਰਚ ਵਿੱਚ ਖੜ੍ਹਾ ਹੈ, ਮੰਦਰ ਵਿੱਚ ਖੜ੍ਹਾ ਹੈ, ਕੋਈ ਬੰਦਾ ਮਸਜਿਦ 'ਚ ਖੜ੍ਹਾ, ਅਸੀਂ ਗੁਰਦੁਆਰੇ ਖੜ੍ਹਦੇ ਹਾਂ, ਉੱਥੇ ਖੜ੍ਹ ਕੇ ਕਹਿੰਦੇ ਹਾਂ ਅਸੀਂ ਬਿਲਕੁਲ ਝੂਠ ਨਹੀਂ ਬੋਲਦੇ ਕਿਉਂਕਿ ਧਾਰਮਿਕ ਸਥਾਨ 'ਤੇ ਖੜ੍ਹੇ ਹਾਂ। ਅਸੀਂ ਇੱਥੇ ਨਸ਼ਾ ਨਹੀਂ ਕਰਾਂਗੇ, ਧਾਰਮਿਕ ਸਥਾਨ 'ਤੇ ਖੜ੍ਹੇ ਹਾਂ।
ਬਿਲਕੁਲ।
ਅਸੀਂ ਇੱਕ ਦੂਜੇ ਨਾਲ ਈਰਖਾ ਨਹੀਂ ਕਰਾਂਗੇ, ਹਉਮੈ ਨਹੀਂ ਕਰਾਂਗੇ। ਧਾਰਮਿਕ ਸਥਾਨ ਦੇ ਅੰਦਰ ਪਵਿੱਤਰਤਾ ਚਾਹੀਦੀ ਹੈ। ਸਤਿਗੁਰੂ ਦੀ ਸੋਚ ਜੇ ਸਾਰੀ ਧਰਤੀ ਨੂੰ ਧਰਮਸਾਲ ਮੰਨਿਆ ਜਾਵੇ, ਕੋਈ ਪਾਪ ਕਰਮ ਨਹੀਂ ਹੋ ਸਕਦਾ ਸੰਸਾਰ ਦੇ ਅੰਦਰ।
ਤੁਸੀਂ ਦੇਖ ਰਹੇ ਹੋ Punjabi Virasat U S A, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਸਾਡੇ ਵਿਚਕਾਰ ਨੇ ਪੰਥ ਦੀ ਮਹਾਨ ਸ਼ਖਸੀਅਤ ਪ੍ਰਿੰਸੀਪਲ ਬਲਜੀਤ ਸਿੰਘ ਜੀ, ਜਿਨ੍ਹਾਂ ਨੂੰ ਮਾਣ ਹੈ ਪਿਛਲੇ ਚਾਰ ਦਹਾਕਿਆਂ ਤੋਂ ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨਰੀ ਕਾਲਜ ਦੇ ਵਿੱਚ ਸੇਵਾ ਨਿਭਾਉਂਦੇ ਹੋਏ ਅੱਜ ਅਮਰੀਕਾ ਦੌਰੇ ਤੇ ਆਏ ਹੋਏ ਨੇ। ਆਪਾਂ ਗੁਰਮਤਿ ਦੀਆਂ ਗੱਲਾਂ ਬਾਤਾਂ ਕਰਦੇ ਹਾਂ, ਗੁਰਮਤਿ ਦੀ ਰੋਸ਼ਨੀ ਦੇ ਵਿੱਚ ਪੁੱਛਦੇ ਹਾਂ ਕੁਝ ਸਵਾਲ। ਹਾਂਜੀ ਪ੍ਰਿੰਸੀਪਲ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਦਾਰ ਹਰਪਾਲ ਸਿੰਘ ਜੀ ਸੁਨਾਮ, ਉਹਨਾਂ ਦਾ ਤਹਿ ਤੋਂ ਦਿਲ ਤੋਂ ਧੰਨਵਾਦੀ ਹੈ ਤੇ ਨਾਲ ਹੀ ਲੋਕ ਪੰਜਾਬੀ ਲੋਕ ਵਿਰਾਸਤ ਜਿਹੜਾ ਚੈਨਲ ਹੈ ਇਹਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਰਾਹੀਂ ਸੰਗਤਾਂ ਦੇ ਨਾਲ ਵਿਚਾਰ ਕਰਨ ਦੀ ਸਾਂਝ ਪ੍ਰਾਪਤ ਹੋ ਰਹੀ ਹੈ।
ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਹੈ, ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ।
ਹਾਂਜੀ
ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਜ਼ਿਕਰ ਕਰਦੇ ਹਾਂ, ਸਾਡਾ ਨਤਮਸਤਕ ਅਸੀਂ ਸਿਰ ਝੁਕਾਣੇ ਹਾਂ। ਗੁਰੂ ਗ੍ਰੰਥ ਸਾਹਿਬ ਅਸੀਂ ਕਹਿੰਦੇ ਹਾਂ ਸਿੱਖਾਂ ਦਾ ਮਾਤਰ ਗੁਰੂ ਨਹੀਂ, ਪੂਰੀ ਮਨੁੱਖਤਾ ਦਾ ਗੁਰੂ ਹੈ।
ਹਾਂਜੀ।
ਇਸ ਨੂੰ ਕਿਵੇਂ ਡਿਫਾਈਨ ਕੀਤਾ ਜਾਏਗਾ?
ਸਾਨੂੰ ਇੱਕ ਗੱਲ ਸਮਝਣੀ ਚਾਹੀਦੀ ਕਿ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਕਾਲ ਤੋਂ ਲੈ ਕੇ ਸ਼ਬਦ ਨੂੰ ਗੁਰੂ ਮੰਨਿਆ ਗਿਆ।
ਜੀ।
ਜਦੋਂ ਸਿੱਧਾਂ ਨੇ ਜਾਂ ਹੋਰ ਲੋਕਾਂ ਨੇ ਵਾਰਤਾਲਾਪ ਕੀਤਾ ਗੁਰੂ ਸਾਹਿਬ ਜੀ ਦੇ ਨਾਲ, ਤੇ ਸਤਿਗੁਰੂ ਨੇ ਜੋ ਜਵਾਬ ਦਿੱਤੇ ਨੇ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਦਰਜ ਕੀਤੇ ਨੇ ਤੇ ਗੁਰਬਾਣੀ ਅੰਦਰ ਵੀ ਦਰਜ ਨੇ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਇਹ ਸਿੱਧ ਗੋਸ਼ਟ ਰਾਹੀਂ ਸਾਡੇ ਸਾਹਮਣੇ ਪੰਕਤੀ ਸਾਨੂੰ ਪੜ੍ਹਨ ਨੂੰ ਪ੍ਰਾਪਤ ਹੁੰਦੀ ਹੈ। ਔਰ ਇਸੇ ਤਰ੍ਹਾਂ ਭਾਈ ਗੁਰਦਾਸ ਜੀ ਕਹਿੰਦੇ, ਗੁਰਸੰਗਤ ਬਾਣੀ ਬਿਨਾਂ ਦੂਜੀ ਓਟ ਨਹੀਂ ਹੈ ਰਾਈ।
ਜੀ।
ਜਿਹਨੂੰ ਅੱਗੇ ਜਾ ਕੇ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਦਾ ਨਾਂ ਦਿੱਤਾ ਹੈ ਕਿ ਗੁਰੂ ਸੰਗਤ ਤੇ ਬਾਣੀ ਤੋਂ ਬਿਨਾਂ ਜੋ ਰੱਬ ਤੋਂ ਉਪਦੇਸ਼ ਪ੍ਰਾਪਤ ਹੋ ਰਿਹਾ, ਉਸ ਤੋਂ ਬਿਨਾਂ ਮੇਰੇ ਕੋਈ ਆਸਰਾ ਨਹੀਂ। ਔਰ ਇਹੀ ਸਿਧਾਂਤ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਜੀਵਨ ਕਾਲ 'ਚ ਜਿੰਨੀ ਬਾਣੀ ਉਚਾਰਨ ਕੀਤੀ, ਭਗਤ ਬਾਣੀ ਕਲੈਕਟ ਕੀਤੀ, ਉਹ ਸਾਰੀ ਨੂੰ ਪੋਥੀ ਸਾਹਿਬ ਦਾ ਰੂਪ ਦਿੱਤਾ। ਇਹਦਾ ਹਵਾਲਾ ਸਾਨੂੰ ਭਾਈ ਗੁਰਦਾਸ ਜੀ ਦੀ ਰਚਨਾ ਵਿੱਚੋਂ ਮਿਲਦਾ, ਆਸਾ ਹੱਥ ਕਿਤਾਬ ਕਸ਼ ਪੁੱਛਣ ਫੋਲ ਕਿਤਾਬ ਨੂੰ। ਇਹਦਾ ਮਤਲਬ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਜੀਵਨ ਕਾਲ 'ਚ ਉੱਨੀ ਰਾਗਾਂ 'ਚ ਬਾਣੀ ਉਚਾਰਨ ਕੀਤੀ, ਤਿੰਨ ਬਾਰਾਂ ਉਚਾਰਨ ਕੀਤੀਆਂ। ਉਹ ਸਾਰੀ ਬਾਣੀ ਤੇ ਨਾਲ ਭਗਤ ਬਾਣੀ ਜਿੰਨੀ ਕਲੈਕਟ ਕੀਤੀ ਸੀ, ਉਹਨੂੰ ਪੋਥੀ ਸਾਹਿਬ ਦਾ ਰੂਪ ਦੇ ਕੇ ਸੰਪਾਦਨਾ ਵਰਕ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਦਾ, ਆਪਣੇ ਜੀਵਨ ਕਾਲ 'ਚ ਆਰੰਭ ਕਰ ਦਿੱਤਾ ਤਾਂ ਕਿ ਇੱਧਰ ਉੱਧਰ ਨਾ ਹੋ ਸਕੇ।
ਜੀ ਜੀ
ਫਿਰ ਉਹ ਪੋਥੀ ਸਾਹਿਬ ਗੁਰੂ ਅੰਗਦ ਸਾਹਿਬ ਜੀ ਨੂੰ ਸੌਂਪੀ ਗਈ ਤੇ ਜੋਤ ਉਹ ਜੁਗਤ ਸਾਏ ਸ਼ੈ ਕਾਇਆ ਫਿਰ ਪਲਟੀ ਹੈ, ਜਿਹੜਾ ਹਵਾਲਾ ਹੈ ਇਤਿਹਾਸਕ ਤੌਰ ਤੇ ਸੱਤੇ ਬਲਵਾਨ ਜੀ ਦੀ ਵਾਰ ਦੇ ਵਿੱਚ ਕਿ ਉਹਨਾਂ ਦੇ ਅੰਦਰ ਜੋਤ ਦਾ ਪ੍ਰਕਾਸ਼ ਹੋਇਆ।
ਜੀ।
ਜੋਤ ਦਾ ਪ੍ਰਕਾਸ਼ ਦਾ ਭਾਵ ਸ਼ਬਦ ਦਾ ਪ੍ਰਕਾਸ਼ ਹੋਣਾ।
ਜੀ।
ਸਰੀਰ ਬਦਲਿਆ, ਲੇਕਿਨ ਸਰੀਰ ਬਦਲਣ ਦੇ ਨਾਲ ਜੋਤ ਤੇ ਜੁਗਤ ਨਹੀਂ ਬਦਲੀ। ਜਿਵੇਂ ਬਾਦਸ਼ਾਹ ਬਦਲਦਾ, ਉਹਦਾ ਪੁੱਤਰ ਗੱਦੀ ਤੇ ਬਹਿੰਦਾ, ਰਾਜ ਗੱਦੀ ਪ੍ਰਾਪਤ ਕਰਦਾ, ਕਰੰਸੀ ਖਤਮ ਕਰ ਦਿੰਦਾ, ਆਪਣੀ ਨਵੀਂ ਚਲਾ ਦਿੰਦਾ, ਆਪਣੇ ਨਾਂ ਦਾ ਕੁਤਬਾ ਪੜ੍ਹਦਾ, ਉਹ ਐਲਾਨ ਕਰਦਾ, ਅਨਾਉਂਸ ਕਰਦਾ ਵੀ ਮੈਂ ਅੱਜ ਤੋਂ ਬਾਦਸ਼ਾਹ, ਮੇਰਾ ਹੁਕਮ ਚੱਲੇਗਾ, ਕਾਨੂੰਨ ਬਦਲ ਦਿੰਦਾ। ਲੇਕਿਨ ਗੁਰੂ ਘਰ ਦੇ ਵਿੱਚ ਨਾ ਕੋਈ ਕਾਨੂੰਨ ਬਦਲਿਆ ਜਾ ਸਕਦਾ, ਨਾ ਕੋਈ ਆਪਣੇ ਨਾਂ ਦਾ ਅਨਾਉਂਸ ਕੀਤਾ ਜਾ ਸਕਦਾ। ਸਾਰਿਆਂ ਨੇ ਨਾਨਕ ਰੂਪ ਹੋ ਕਰਕੇ ਹੀ ਕਾਰਜ ਕੀਤੇ ਨੇ, ਸੇਵਾ ਨਿਭਾਈ। ਤੇ ਇਸ ਤਰ੍ਹਾਂ ਸਿਲਸਿਲਾ ਚੱਲਦਾ। ਗੁਰੂ ਅਮਰਦਾਸ ਪਾਤਸ਼ਾਹ ਜੀ, ਜਿਨ੍ਹਾਂ ਨੇ ਬਾਣੀ ਦੇ ਬਾਰੇ ਵੱਧ ਤੋਂ ਵੱਧ ਹਵਾਲੇ ਦਿੱਤੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਔਰ ਇਹ ਬਾਣੀ ਜੋ ਜਿਉ ਜਾਣੈ ਤਿਸ ਅੰਤਰ ਰਵੈ ਹਰ ਨਾਮ। ਚੌਥੇ ਪਾਤਸ਼ਾਹ ਜੀ ਨੇ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਤੇ ਪੰਜਵੇਂ ਪਾਤਸ਼ਾਹ ਜੀ ਨੇ ਤਾਂ ਫਿਰ ਸੰਪਾਦਨਾ ਵੀ ਕੀਤੀ, ਪ੍ਰਕਾਸ਼ਮਾਨ ਵੀ ਕੀਤਾ ਤੇ ਨਾਲ ਸਾਨੂੰ ਹਦਾਇਤ ਕੀਤੀ, ਇਹ ਵਸਤ ਤਜੀ ਨਾ ਜਾਈ ਨਿਤ ਨਿਤ ਰੱਖ ਉਰ ਧਾਰ। ਤੇ ਨਾਲ ਇਹ ਵੀ ਕਿਹਾ ਕਿ ਅੱਜ ਜੋ ਕੁਝ ਗੁਰੂ ਅਰਜਨ ਦੇ ਰੂਪ ਵਿੱਚ ਤੁਸੀਂ ਦਰਸ਼ਨ ਕਰਦੇ ਹੋ, ਇਹ ਬਦੌਲਤ ਕਿਸ ਦੀ ਹੈ? ਹਮ ਧਨਵੰਤ ਭਗਤ ਸਚ ਨਾਇ ਹਰ ਗੁਣ ਗਾਵੇ ਸਹਿ ਸੁਭਾਇ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ ਤਾਂ ਮੇਰੇ ਮਨ ਭਇਆ ਨਿਦਾਨਾ। ਔਰ ਉਹਨਾਂ ਨੇ ਬਚਨ ਕੀਤਾ ਵੀ ਸਿੱਖ ਹਰ ਵੇਲੇ ਹਰ ਦੁੱਖ ਸੁੱਖ ਦੇ ਵਿੱਚ ਆਪਣੇ ਜੀਵਨ 'ਚ ਜਿਹੜਾ ਆਸਰਾ ਲਏਗਾ, ਸ਼ਬਦ ਦਾ ਆਸਰਾ ਲਏਗਾ, ਜਿਉ ਮੰਦਰ ਕੋ ਥਾਮੈ ਥੰਮਨ ਤੇ ਗੁਰ ਕਾ ਸ਼ਬਦ ਮਨੈ ਸਥੰਮਨ। ਇਸ ਤਰ੍ਹਾਂ ਇਹ ਸਿਲਸਿਲਾ ਫਿਰ ਨੌਵੇਂ ਪਾਤਸ਼ਾਹ ਜੀ ਨੇ ਵੀ ਬਾਣੀ ਉਚਾਰਨ ਕੀਤੀ। ਛੇਵੇਂ ਪਾਤਸ਼ਾਹ ਜੀ ਦੇ ਸਮੇਂ ਸਤਿਕਾਰ ਕੀਤਾ ਗਿਆ, ਭਾਈ ਗੋਪਾਲਾ ਜੀ ਤੋਂ ਜਪਜੀ ਸਾਹਿਬ ਸੁਣਿਆ, ਕਿੰਨੀ ਰਿਸਪੈਕਟ ਕੀਤੀ ਉਹਦੀ। ਸੱਤਵੇਂ ਪਾਤਸ਼ਾਹ ਜੀ ਨੇ ਆਪਣੇ ਪੁੱਤਰ ਨੂੰ ਤਿਆਗ ਦਿੱਤਾ, ਬੇਦਖਲ ਕਰ ਦਿੱਤਾ ਜਦੋਂ ਉਹਨੇ ਗੁਰਬਾਣੀ 'ਚ ਕੋਈ ਇੱਧਰ ਉੱਧਰ ਕਰਨ ਦਾ ਯਤਨ ਕੀਤਾ।
ਜੀ।
ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਜੀ ਨੇ ਫਿਰ ਆਖਰੀ ਸਮੇਂ ਜਦੋਂ ਜੋਤੀ ਜੋਤ ਸਮਾਨ ਵੇਲੇ ਉਹਨਾਂ ਨੇ ਫੈਸਲਾ ਕਰ ਦਿੱਤਾ ਕਿ ਅੱਜ ਤੋਂ ਬਾਅਦ ਆਗਿਆ ਪਈ ਅਕਾਲ ਕੀਤਾ ਵਾ ਚਲਾਇਓ ਪੰਥ ਸਾਹਿਬ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮਿਲੇ। ਇਹ ਜਿਹੜਾ ਦੋਹਰਾ, ਇਹ ਗਿਆਨੀ ਗਿਆਨ ਸਿੰਘ ਜੀ ਦਾ ਨਵੀਨ ਪੰਥ ਪ੍ਰਕਾਸ਼ ਪ੍ਰਕਾਸ਼ ਵਿੱਚ ਦਰਜ ਹੈ।
ਹੂੰ
ਦੋ ਪੰਥ ਪ੍ਰਕਾਸ਼ ਨੇ, ਇੱਕ ਪ੍ਰਾਚੀਨ ਪੰਥ ਪ੍ਰਕਾਸ਼ ਰਤਨ ਸਿੰਘ ਭੰਗੂ ਜੀ ਦਾ, ਇੱਕ ਨਵੀਨ ਪੰਥ ਪ੍ਰਕਾਸ਼ ਗਿਆਨੀ ਗਿਆਨ ਸਿੰਘ ਜੀ ਦਾ।
ਜੀ ਜੀ ਗਿਆਨ ਸਿੰਘ ਜੀ।
ਗਿਆਨੀ ਗਿਆਨ ਸਿੰਘ ਜੀ ਨੇ ਜਿੱਥੇ ਗੁਰੂ ਸਾਹਿਬ ਜੀ ਦੇ ਕਲਗੀਧਰ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਨ ਦਾ ਪ੍ਰਸੰਗ ਲਿਖਿਆ, ਉੱਥੇ ਨਾਲ ਜੋਤੀ ਜੋਤ ਸਮਾਨ ਤੋਂ ਪਹਿਲਾਂ ਕਿਵੇਂ ਉਹਨਾਂ ਨੇ ਗੁਰਤਾ ਗੱਦੀ ਭੇਟ ਕੀਤੀ ਗੁਰੂ ਗ੍ਰੰਥ ਸਾਹਿਬ ਨੂੰ, ਕਿਉਂਕਿ ਗੁਰੂ ਤਾਂ ਸ਼ਬਦ ਹੀ ਸੀ ਨਾ, ਇਸ ਕਰਕੇ ਗੱਦੀ ਸੌਂਪੀ ਨਹੀਂ, ਗੱਦੀ ਭੇਟ ਕੀਤੀ।
ਬਿਲਕੁਲ।
ਆਪਸ ਆਪਣੇ ਤੋਂ ਵੱਡੇ ਨੂੰ ਭੇਟਾ ਕੀਤਾ ਜਾ ਸਕਦਾ।
ਜੀ।
ਗੁਰੂ ਅਰਜਨ ਸਾਹਿਬ ਵੀ ਇਹਨੂੰ ਮੱਥਾ ਟੇਕਦੇ ਰਹੇ, ਗੁਰੂ ਨਾਨਕ ਸਾਹਿਬ ਵੀ ਇਹਨੂੰ ਮੱਥਾ ਟੇਕਦੇ ਰਹੇ। ਅਸਲ ਵਿੱਚ ਗੁਰੂ ਅੰਗਦ ਸਾਹਿਬ ਨੂੰ ਮੱਥਾ ਉਹਨਾਂ ਦੇ ਸਰੀਰ ਨੂੰ ਨਹੀਂ ਟੇਕਿਆ ਗਿਆ, ਜੋ ਸ਼ਬਦ ਅੰਦਰ ਪ੍ਰਕਾਸ਼ ਹੋਇਆ ਉਹਨੂੰ ਮੱਥਾ ਟੇਕਿਆ ਗਿਆ।
ਉਹਨੂੰ ਮੱਥਾ ਟੇਕ
ਤੇ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਫਿਰ ਕਿਰਪਾ ਕੀਤੀ ਸਾਨੂੰ ਸਦਾ ਵਾਸਤੇ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਭ ਮੇਰੇ ਸਮਾਏ। ਇਹਦੇ ਨਾਲ ਜਦੋਂ ਭਾਈ ਪ੍ਰਹਿਲਾਦ ਸਿੰਘ ਜੀ ਨੂੰ ਪੜ੍ਹਦੇ ਹਾਂ, ਜਿਹੜੇ ਸਾਹਿਬਜ਼ਾਦਿਆਂ ਦੇ ਖਡਾਵੇ ਵੀ ਮੰਨੇ ਜਾਂਦੇ ਨੇ, ਕਲਗੀਧਰ ਪਾਤਸ਼ਾਹ ਜੀ ਦੇ ਹਜ਼ੂਰੀ ਸਿੱਖ ਮੰਨੇ ਜਾਂਦੇ ਨੇ, ਉਹਨਾਂ ਨੇ ਜਿਹੜਾ ਇਸ ਮਾਮਲੇ 'ਚ ਇਤਿਹਾਸਕ ਤੱਥ ਸਾਡੇ ਸਾਹਮਣੇ ਲਿਆਂਦਾ,
ਜੀ,
ਭਾਈ ਸਾਹਿਬ ਤਾਂ ਭਾਈ ਗਿਆਨ ਸਿੰਘ ਤਾਂ ਕਹਿੰਦੇ ਨਾ ਪ੍ਰਗਟ ਗੁਰਾਂ ਕੀ ਦੇਹ, ਲੇਕਿਨ ਉਹ ਕਹਿੰਦੇ ਨੇ ਅਕਾਲ ਪੁਰਖ ਕੇ ਬਚਨ ਸਿਉ ਪ੍ਰਗਟ ਚਲਾਇਓ ਪੰਥ, ਸਭ ਸਿੱਖ ਨੂੰ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਖਾਲਸਾ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਕਿ ਗੁਰੂ ਦਾ ਖਾਲਸਾ ਜਿਹੜਾ ਪ੍ਰਗਟ ਗੁਰਾਂ ਦੀ ਦੇਹ ਹੈ, ਜੋ ਪ੍ਰਭ ਕੋ ਮਿਲੋ ਮਿਲਿਓ ਚਾਹੇ ਖੋਜ ਸ਼ਬਦ ਮਿਲੇ। ਜਿਹੜਾ ਰੱਬ ਨੂੰ ਮਿਲਣਾ ਚਾਹੁੰਦਾ ਉਹ ਸ਼ਬਦ ਦੀ ਖੋਜ ਕਰੇ, ਇਹਦੇ ਰਾਹੀਂ ਪ੍ਰਾਪਤ ਹੋ ਸਕਦਾ। ਇਹ ਇੰਜ ਸਮਝ ਲਈਏ ਜਿਵੇਂ ਕਿ ਸਾਡੇ ਸਰੀਰ ਨੂੰ ਜੀਵਤ ਰਹਿਣ ਵਾਸਤੇ ਆਤਮਾ ਦੀ ਲੋੜ ਹੈ
ਜੀ,
ਲੇਕਿਨ ਆਤਮਾ ਸਰੀਰ ਤੋਂ ਬਿਨਾਂ ਕਿੱਥੇ ਟਿਕੇ? ਸਰੀਰ 'ਚ ਰਹੇਗੀ ਨਾ।
ਬਿਲਕੁਲ।
ਤੇ ਸਰੀਰ ਨੂੰ ਜੀਵਤ ਰਹਿਣ ਵਾਸਤੇ ਆਤਮਾ ਦੀ ਜ਼ਰੂਰਤ ਹੈ, ਆਤਮਾ ਨੂੰ ਟਿਕਣ ਵਾਸਤੇ ਸਰੀਰ ਚਾਹੀਦਾ। ਇਵੇਂ ਗੁਰੂ ਗ੍ਰੰਥ ਦੇ ਪ੍ਰਕਾਸ਼ਮਾਨ ਹੋਣ ਵਾਸਤੇ ਸਰੀਰ ਚਾਹੀਦਾ, ਉਹ ਖਾਲਸਾ, ਜਿਹਨੇ ਗੁਰੂ ਦਾ ਸਤਿਕਾਰ ਕਰਨਾ, ਗੁਰੂ ਦੀ ਸੰਭਾਲ ਕਰਨੀ।
ਬਿਲਕੁਲ,
ਅਸੀਂ ਇਤਿਹਾਸਕ ਤੱਥ ਇਹ ਵੀ ਪੜ੍ਹਦੇ ਹਾਂ ਕਿ ਜਦੋਂ ਵੱਡਾ ਘੱਲੂਘਾਰਾ ਵਾਪਰਿਆ, ਜਿਹਦੇ ਵਿੱਚ ਸੱਠ ਹਜ਼ਾਰ ਗਿਣਤੀ ਸੀ ਟੋਟਲ ਉਸ ਵੇਲੇ ਦੱਸਿਆ ਜਾਂਦਾ, ਜਾਂ ਵੱਧ ਘੱਟ ਹੋ ਸਕਦੀ ਹੈ, ਲੇਕਿਨ ਅੱਧੀ ਕੌਮ ਇੱਕ ਦਿਨ ਦੇ ਵਿੱਚ ਸ਼ਹੀਦੀ ਪਾ ਗਈ।
ਸਿੱਖਾਂ ਦੀ ਜੀ।
ਤੀਹ ਹਜ਼ਾਰ ਸਿੱਖ ਜਿਹੜਾ ਬੱਚੇ ਬੁੱਢੇ ਸਾਡੇ ਉਹਨਾਂ ਲੋਕਾਂ ਨੇ ਸ਼ਹੀਦ ਕਰ ਦਿੱਤੇ ਅਬਦਾਲੀ ਨੇ ਜ਼ੁਲਮ ਕਰਕੇ। ਸ਼ਾਮ ਨੂੰ ਜਦੋਂ ਅਰਦਾਸ ਕੀਤੀ ਸਿੱਖ ਨੇ, ਅਰਦਾਸ ਰਹਿਰਾਸ ਸਾਹਿਬ ਦਾ ਪਾਠ ਕਰਕੇ ਕਿ ਖੋਟ ਸੋ ਗਇਓ ਤਤ ਸੋ ਲਇਓ, ਵੀ ਅਜੇ ਖੋਟ ਨਿਕਲਿਆ ਤਤ ਬਾਕੀ।
ਵਾਹਿਗੁਰੂ।
ਲੇਕਿਨ ਨਾਲ ਉਹਨੇ ਇੱਕ ਬੇਨਤੀ ਕੀਤੀ ਕਿ ਪੰਥ ਨਾ ਰਹੇਗਾ ਤਾਂ ਗ੍ਰੰਥ ਕੌਣ ਮਾਨੇਗਾ? ਜੇ ਪੰਥ ਦੀ ਹੋਂਦ ਨਾ ਬਾਕੀ ਰਹੀ ਤੇ ਗ੍ਰੰਥ ਦੀ ਮਾਨਤਾ ਕਿਹਨੇ ਕਰਨੀ?
ਤਾਂ
ਇਸ ਕਰਕੇ ਪੰਥ ਦੀ ਹੋਂਦ ਬਹੁਤ ਜ਼ਰੂਰੀ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਪੰਥ ਨੇ ਕਰਨਾ ਤੇ ਪੰਥ ਨੇ ਸੰਭਾਲ ਕਰਨੀ, ਪੰਥ ਨੇ ਆਦਰ ਕਰਨਾ, ਪੰਥ ਨੇ ਉਹਦਾ ਪ੍ਰਚਾਰ ਕਰਨਾ। ਇਸ ਕਰਕੇ ਗੁਰਮਤਿ ਵਿੱਚ ਦੋਨਾਂ ਦਾ ਸੁਮੇਲ ਹੈ। ਖਾਲਸਾ ਉਹ ਹੈ ਜਿਹੜਾ ਆਪਣੇ ਜੀਵਨ ਦੇ ਵਿੱਚ ਗੁਰਮਤਿ ਦਾ ਧਾਰਨੀ ਬਣ ਕੇ ਗੁਰੂ ਦੇ ਪ੍ਰਕਾਸ਼ ਵਿੱਚ ਜੀਵਨ ਜੀ ਰਿਹਾ, ਜਿਹਨੂੰ ਭਗਤ ਕਬੀਰ ਜੀ ਰਾਹੀਂ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤਾ ਗਿਆ। ਪਰਿਓ ਕਾਲ ਸਭੈ ਜਗ ਉੱਪਰ ਮਾਹੇ ਲਿਖੇ ਪਰਮ ਗਿਆਨੀ, ਕਹੁ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜੇ ਜਾਨੀ।
ਪਹਿਲੀ ਵਾਰ ਸ਼ਬਦ ਹੈ ਉੱਥੇ
ਇਹ ਕਬੀਰ ਉਹ ਖਾਲਸੇ ਨੇ ਜਿਨ੍ਹਾਂ ਨੇ ਪ੍ਰੇਮਾ ਭਗਤੀ ਨੂੰ ਸਮਝਿਆ ਤੇ ਅੱਗੇ ਜਾ ਕੇ ਫਿਰ ਇਹਦੀ ਵਿਆਖਿਆ ਦਿੱਤੀ ਗਈ ਵੱਖ-ਵੱਖ ਰੂਪਾਂ ਦੇ ਵਿੱਚ। ਖਾਲਸੇ ਦਾ ਭਾਵ ਇਹ ਵੀ ਜਿਹੜਾ ਸਿੱਧਾ ਬਾਦਸ਼ਾਹ ਨਾਲ ਸੰਬੰਧ ਹੋਵੇ।
ਜੀ।
ਸਾਡਾ ਬਾਦਸ਼ਾਹ ਕੌਣ ਹੈ? ਅਕਾਲ ਪੁਰਖ। ਜਿਹੜਾ ਪੂਜਾ ਅਕਾਲ ਦੀ ਕਰਦਾ, ਪਰਚਾ ਸ਼ਬਦ ਕਾ ਰੱਖਦਾ, ਦੀਦਾਰ ਖਾਲਸੇ ਦਾ ਕਰਦਾ, ਉਹ ਖਾਲਸਾ ਹੈ। ਤੇ ਦੋਹਾਂ ਦੇ ਸੁਮੇਲ ਵਿੱਚ ਜਦੋਂ ਖਾਲਸਾ ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ ਵਿੱਚ ਜਿਉਂਦਾ ਤੇ ਆਪਣੇ ਅੰਦਰ ਆਤਮਾ ਦੀ ਤਰ੍ਹਾਂ ਧਾਰਨ ਕਰਦਾ ਗੁਰਮਤਿ ਰੋਸ਼ਨੀ ਨੂੰ, ਰੱਬ ਦੀ ਰੋਸ਼ਨੀ ਨੂੰ, ਰੱਬ ਦੇ ਗੁਣਾਂ ਨੂੰ, ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਸੰਭਾਲ ਕਰਦਾ।
ਜੀ,
ਦੋਨੋਂ ਸਮਿਲਤ ਹੋ ਕਰਕੇ ਗੁਰੂ ਗ੍ਰੰਥ ਸਾਹਿਬ ਤੇ ਖਾਲਸਾ ਜੀਵਨ ਜਿਉਂਦੇ ਨੇ। ਔਰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਜਿਹੜਾ ਖਾਲਸੇ ਕਰਕੇ ਹੋਣਾ, ਕਿਉਂਕਿ ਖਾਲਸੇ ਨੇ ਸੰਭਾਲ ਕਰਨੀ, ਖਾਲਸੇ ਨੇ ਉਹਨੂੰ ਗੁਰੂ ਮੰਨਣਾ ਤੇ ਗੁਰੂ ਦੇ ਸੰਬੰਧ ਵਿੱਚ ਪ੍ਰਚਾਰ ਕਰਨਾ। ਇਸ ਕਰਕੇ ਸਾਡਾ ਗੁਰੂ ਗ੍ਰੰਥ ਸਾਹਿਬ ਨਾਲ ਇਸ ਤਰ੍ਹਾਂ ਦਾ ਸੰਬੰਧ ਹੈ ਜਿਵੇਂ ਸਰੀਰ ਤੇ ਆਤਮਾ ਦਾ ਸੰਬੰਧ ਹੈ।
ਤੁਸੀਂ ਕਿਹਾ ਆਤਮਾ ਤੇ ਸਰੀਰ ਦਾ ਸੰਬੰਧ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ ਮੌਜੂਦਾ ਸਮੇਂ ਦੇ ਅੰਦਰ, ਜਦੋਂ ਅਸੀਂ ਸਾਡੇ ਫੰਕਸ਼ਨਸ ਨੇ ਪ੍ਰੋਗਰਾਮ ਨੇ, ਅ, ਅਖੰਡ ਪਾਠ, ਸੁਖਮਨੀ ਸਾਹਿਬ ਜਾਂ ਸਹਿਜ ਪਾਠ ਹੁੰਦੇ, ਜੇ ਇਤਿਹਾਸਿਕ ਸਰੋਤ ਕੋਈ ਦੱਸ ਦੇ ਵੀ ਪਹਿਲਾ ਸ਼੍ਰੀ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਇਹ ਕਦੋਂ ਆਰੰਭ ਹੁੰਦੇ ਆ?
ਸਹਿਜ ਪਾਠ ਤਾਂ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਤੋਂ ਬਾਅਦ ਵੀ ਹੋਇਆ, ਮਾਤਾ ਗੰਗਾ ਜੀ ਦੇ ਹੋਇਆ। ਪਹਿਲਾਂ ਸਹਿਜ ਪਾਠ ਹੀ ਚੱਲਦਾ ਸੀ, ਲੇਕਿਨ ਜਦੋਂ ਸਿੱਖ ਆਪਣੀ ਜ਼ਿੰਦਗੀ 'ਚ ਘਰ ਤੇ ਕੱਢੇ ਸੋ ਬਣ ਲੁਕੈ, ਬਣ ਤਜ ਨੀਰ ਲੁਕਾਹੇ, ਨੀਰ ਲੁਕੇ ਸੋ ਨਹਿ ਬਚੈ, ਕਹੋ ਸਿੱਖ ਕਤ ਜਾਏ।
ਜੀ।
ਭਾਈ ਰਤਨ ਸਿੰਘ ਭੰਗੂ ਲਿਖਦੇ, ਜਦੋਂ ਸਿੱਖਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਸਰਕਾਰੀ ਤੌਰ ਦੇ ਉੱਤੇ, ਐਲਾਨ ਕਰਤਾ ਵੀ ਜਿੱਥੇ ਸਿੱਖ ਮਿਲਦਾ ਇਹਨੂੰ ਮਾਰ ਦਿੱਤਾ ਜਾਏ।
ਜੀ।
ਦੱਸਣ ਵਾਲੇ ਦਸ ਰੁਪਏ, ਜੇ ਕੋਈ ਦਸ ਪਾਉਂਦਾ ਜਾ ਕੇ ਸੁਨੇਹਾ ਦਿੰਦਾ ਵੀ ਫਲਾਨੀ ਥਾਂ ਤੇ ਸਿੱਖ ਵੇਖਿਆ ਗਿਆ, ਉਹਨੂੰ ਦਸ ਰੁਪਏ ਇਨਾਮ।
ਜੀ।
ਮਾਰਨ ਵਾਲ ਪਚਾਸ, ਜੇ ਕੋਈ ਸਿਰ ਵੱਢ ਕੇ ਲਿਆਂਦਾ ਉਹਨੂੰ ਪੰਜਾਹ ਰੁਪਈਏ। ਉਸ ਵੇਲੇ ਜਦੋਂ ਲੋਕਾਂ ਦੀ ਦਸ ਰੁਪਈਏ ਵੀ ਤਨਖਾਹ ਨਹੀਂ, ਪੰਜਾਹ ਰੁਪਈਏ ਸਿੱਖ ਦੇ ਸਿਰ ਦਾ ਇਨਾਮ ਹੈ, ਅੱਸੀ ਰੁਪਈਏ ਸਿੱਖ ਦੇ ਸਿਰ ਦਾ ਇਨਾਮ ਹੈ, ਕੰਬਲ ਇਨਾਮ ਵਿੱਚ ਦਿੱਤੇ ਜਾਂਦੇ।
ਜੀ।
ਉਹ ਹਾਲਾਤ ਜਦੋਂ ਘਰ ਤੇ ਕੱਢੇ ਸੋ ਬਣ ਲੁਕੈ, ਬਣ ਤਜ ਨੀਰ ਲੁਕਾਹੇ, ਬਣ ਨੂੰ ਅੱਗ ਲਾ ਦਿੱਤੀ ਗਈ, ਉੱਥੋਂ ਪਾਣੀ 'ਚ ਚਲੇ ਗਏ। ਪਾਣੀ 'ਚ ਕਿੰਨਾ ਚਿਰ ਜੀਵਨ ਕੱਢਿਆ ਜਾ ਸਕਦਾ? ਨੀਰ ਲੁਕੇ ਸੋ ਨਹਿ ਬਚੈ, ਕਹੋ ਸਿੰਘ ਕਤ ਜਾਏ। ਜਿਹੜੇ ਪਾਣੀ 'ਚ ਲੁਕੇ ਫਿਰ ਉਹ ਨਹੀਂ ਬਚ ਸਕਦੇ, ਕਿੱਥੇ ਜਾਣ? ਫਿਰ ਉਹ ਇੱਕੋ ਅਰਦਾਸ ਕਰਦੇ ਨੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰੱਛਾ ਰਿਹਾ। ਸਾਡੀ ਅਰਦਾਸ ਦਾ ਇੱਕ ਇੱਕ ਲਫ਼ਜ਼ ਜਿਹੜਾ ਉਹ 'ਚੋਂ ਪ੍ਰਗਟ ਹੋਇਆ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀ ਦਿੱਤੇ, ਬੰਦ ਬੰਦ ਕਟਾਏ, ਇਹ ਸਾਰੇ ਪਹਿਰੇ ਜਿਹੜੇ ਅਰਦਾਸ ਦੇ ਹੈ, ਇਹ ਉਹਨਾਂ ਲੋਕਾਂ ਦੀ ਦੇਣ ਹੈ।
ਸਮੇਂ ਸਮੇਂ
ਔਰ ਉਹਨਾਂ ਨੇ ਕਿਰਪਾ ਕਰਕੇ, ਕੀ ਸਵਾਲ ਕੀਤਾ ਸੀ ਤੁਸੀਂ ਦੁਬਾਰਾ?
ਵੀ ਅਖੰਡ ਪਾਠ ਸਾਹਿਬ ਦੀ।
ਹਾਂ, ਉਹਨਾਂ ਲੋਕਾਂ ਨੇ ਜਦੋਂ ਆਪਣਾ ਜੀਵਨ ਜੰਗਲਾਂ ਵਿੱਚ ਜਾ ਕੇ ਬਤੀਤ ਕਰਨਾ ਸ਼ੁਰੂ ਕੀਤਾ, ਉਸ ਵੇਲੇ ਫਿਰ ਕਿਉਂਕਿ ਬਾਣੀ ਦਾ ਆਸਰਾ ਲੈਣਾ ਸਿੱਖ ਦਾ ਕਰਮ ਹੈ ਔਰ ਗੁਰੂ ਰਾਮਦਾਸ ਜੀ ਦਾ ਹੁਕਮ ਹੈ, ਕੀਤਾ ਲੋੜੀਆ ਕੰਮ ਸੁਹਾਰ ਪਿਆ ਆਖੀਆ। ਜਦੋਂ ਵੀ ਮੁਹਿੰਮ ਤੇ ਚੜ੍ਹਨਾ, ਕਿਤੇ ਜਾਣਾ ਤੇ ਬਾਣੀ ਦਾ ਆਸਰਾ ਲੈਣਾ। ਜੇ ਸਹਿਜ ਪਾਠ ਕਰਦੇ ਸੀ ਉਹਨੂੰ ਕਾਫੀ ਦਿਨ ਲੱਗਦੇ ਸੀ, ਸਮਾਂ ਲੱਗਦਾ ਸੀ।
ਜੀ।
ਪਿੱਛੋਂ ਫੌਜ ਹਮਲਾ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਕਰ ਸਕਦੀ ਸੀ ਤੇ ਨਾਲ ਕੌਮ ਦਾ ਘਾਣ ਵੀ ਕਰ ਸਕਦੀ ਸੀ। ਇਸ ਕਰਕੇ ਉਹਨਾਂ ਲੋਕਾਂ ਨੇ ਬਿਨਾਂ ਕਿਸੇ ਇਸ ਮਤਲਬ ਤੋਂ ਵੀ ਕਿੰਨੇ ਘੰਟੇ 'ਚ ਕਰਨਾ, ਨਿਰੰਤਰ ਬਾਣੀ ਦਾ ਪਾਠ ਕਰਕੇ ਉਹਨੂੰ ਅਖੰਡ ਪਾਠ ਕਿਹਾ ਗਿਆ, ਤਾਂ ਕਿ ਬਾਣੀ ਦਾ ਆਸਰਾ ਲੈ ਕੇ ਅੱਗੇ ਵਧਿਆ ਜਾ ਸਕੇ।
ਅਜਿਹਾ ਕੁਛ ਨਹੀਂ ਵੀ ਇਸ ਨੂੰ ਇੰਨੇ ਸਮੇਂ ਦੇ ਵਿੱਚ ਹੀ ਕਰਨਾ ਜ਼ਰੂਰੀ।
ਨਹੀਂ, ਇਸ ਤਰ੍ਹਾਂ ਨਹੀਂ।
ਇੱਕ ਜਦੋਂ ਅਸੀਂ ਦੇਖਦੇ ਹਾਂ ਵੀ ਅਸੀਂ ਸਹਿਜ ਪਾਠ, ਸ਼੍ਰੀ ਅਖੰਡ ਪਾਠ, ਅੱਜ ਕੱਲ੍ਹ ਇੱਕ ਹੋਰ ਪਾਠ ਵੀ ਚੱਲਦਾ ਜਿਹਨੂੰ ਸੰਪਟ ਪਾਠ ਕਹਿੰਦੇ। ਕੀ ਪੰਥ ਨੇ ਇਹ ਪਰਪਾਟੀ, ਪੰਥ ਨੇ ਮਰਿਆਦਾ ਨੂੰ ਕਦੇ ਮੰਨਿਆ ਕਿ ਇਹ ਸਿਰਫ ਤੇ ਸਿਰਫ ਕੁਝ ਵਰਗ ਤੇ ਕੁਝ ਲੋਕਾਂ ਦੀ ਦੇਣ ਹੈ?
ਅਸੀਂ ਪੰਥ ਪ੍ਰਵਾਨਿਤ ਰਹਿਤ ਮਰਯਾਦਾ ਪੜ੍ਹ ਸਕਦੇ ਹਾਂ ਜੋ ਪੰਥ ਨੇ ਬਣਾਈ ਹੈ ਪੰਦਰਾਂ ਸਾਲ ਲਾ ਕੇ, ਜਿਹਨੂੰ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਜਾਂਦਾ, ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਕੀਤਾ ਗਿਆ।
ਜੀ।
ਉਸ ਮਰਯਾਦਾ ਦੇ ਵਿੱਚ ਐਸਾ ਕੋਈ ਜ਼ਿਕਰ ਨਹੀਂ ਹੈ। ਉੱਥੇ ਸਹਿਜ ਪਾਠ ਕਰਨ ਦੀ, ਪ੍ਰਕਾਸ਼ ਕਰਨ ਦੀ ਵਿਧੀ ਦੱਸੀ ਗਈ, ਸਾਰੀ ਚੀਜ਼ ਕਿਹੜੀ ਕਿਹੜੀ ਚੀਜ਼ ਲੋੜੀਂਦੀ ਹੈ ਔਰ ਅਖੰਡ ਪਾਠ ਸਾਹਿਬ ਕਿਵੇਂ ਕਰਨਾ, ਕਿਹੜੀ ਮਨਮਤ ਹੈ ਨਹੀਂ ਵਰਤਣੀ, ਉਹ ਸਾਰਾ ਕੁਝ ਉਹਦੇ 'ਚ ਕੀਤਾ ਗਿਆ।
ਜੀ।
ਉਹ 'ਚ ਸੰਪਟ ਪਾਠ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ ਪੰਥ ਵੱਲੋਂ।
ਫਿਰ ਇਹ ਸਟਾਰਟ ਕਦੋਂ ਹੋਇਆ ਜੀ?
ਇਹ ਜਿਹੜੇ ਲੋਕ ਆਪਣੇ ਪੂਜਾ ਪ੍ਰਤਿਸ਼ਠਾ ਕਰਾਉਣੀ ਚਾਹੁੰਦੇ ਹੈ, ਨਕਲੀ ਡੇਰਾਵਾਦ ਜਿਹਨੂੰ ਆਪਾਂ ਕਹਿ ਸਕਦੇ, ਪਖੰਡੀ ਡੇਰਾਵਾਦ, ਜਿਹੜੇ ਗੁਰਮਤਿ ਤੋਂ ਲੋਕਾਂ ਨੂੰ ਦੂਰ ਲੈ ਕੇ ਜਾਣਾ ਚਾਹੁੰਦੇ, ਆਪਣੀ ਦੁਕਾਨਦਾਰੀ ਚਲਾਉਣਾ ਚਾਹੁੰਦੇ, ਉਹਨਾਂ ਲੋਕਾਂ ਦੀ ਦੇਣ ਹੈ।
ਜੀ।
ਇਹ ਸਾਡੇ ਘਰਾਂ ਦੇ ਵਿੱਚ ਜਦੋਂ ਅਸੀਂ ਭਾਈ ਗੁਰਦਾਸ ਸਾਹਿਬ ਪੜ੍ਹਦੇ ਹਾਂ ਤੇ ਲਿਖਿਆ ਘਰ ਘਰ ਅੰਦਰ ਧਰਮਸ਼ਾਲ। ਇਹ ਇਸ ਨੂੰ ਅੱਜ ਦੇ ਸਮੇਂ ਦੇ ਅੰਦਰ ਜਦੋਂ ਅਸੀਂ ਕਹਿ ਦਿੰਦੇ ਹਾਂ ਵੀ ਸਾਡੇ ਤਾਂ ਜਿਹੜੇ ਬਾਹਰ ਬਸਦੇ ਐਨ ਆਰ ਆਈ ਭਾਈਚਾਰਾ ਪੰਜਾਬੀ ਤੋਂ ਵੀ ਦੂਰ ਹੁੰਦੇ ਜਾ ਰਹੇ, ਉਹ ਗੁਰੂ ਗ੍ਰੰਥ ਸਾਹਿਬ ਦੇ ਨਾਲ ਕਿਵੇਂ ਜੁੜ ਸਕਦੇ ਆ?
ਇਸ ਤਰ੍ਹਾਂ ਕਿ ਘਰ ਘਰ ਅੰਦਰ ਧਰਮਸਾਲ ਦੀ ਗੱਲ ਗੁਰੂ ਸਾਹਿਬ ਜੀ ਨੇ ਕੀਤੀ ਹੈ, ਜਿੱਥੇ ਬਾਬਾ ਪੈਰ ਤਰੇ ਪੂਜਾ ਆਸਣ ਥਾਪਣ ਸੋਆ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ। ਬਲਕਿ ਗੁਰੂ ਨਾਨਕ ਦੀ ਸੋਚ ਜਦੋਂ ਆਪਾਂ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਅੰਦਰ ਵੀ ਰੱਬ ਨੇ ਰਾਤਾਂ ਬਣਾਈਆਂ, ਥਿੱਤਾਂ ਬਣਾਈਆਂ, ਬਾਰ ਬਣਾਏ, ਪੌਣ ਪਾਣੀ ਬਣਾਏ, ਇਹ 'ਚ ਧਰਤੀ ਰੱਖਣ ਦਾ ਕੀ ਮਤਲਬ ਹੈ?
ਜੀ,
ਤੇ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਤੇ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ।
ਧਰਮਸਾਲ।
ਇਹਦਾ ਇੱਕੋ ਹੀ ਮਕਸਦ ਹੈ ਵੀ ਧਰਤੀ ਧਰਮਸਾਲ ਦਾ ਰੂਪ ਹੋਵੇ, ਕਿਉਂਕਿ ਧਰਮਸਾਲ ਇੱਕ ਪਵਿੱਤਰ ਜਗ੍ਹਾ ਹੈ।
ਜੀ।
ਜਿਵੇਂ ਕੋਈ ਬੰਦਾ ਚਰਚ ਵਿੱਚ ਖੜ੍ਹਾ ਹੈ, ਮੰਦਰ ਵਿੱਚ ਖੜ੍ਹਾ ਹੈ, ਕੋਈ ਬੰਦਾ ਮਸਜਿਦ 'ਚ ਖੜ੍ਹਾ, ਅਸੀਂ ਗੁਰਦੁਆਰੇ ਖੜ੍ਹਦੇ ਹਾਂ, ਉੱਥੇ ਖੜ੍ਹ ਕੇ ਕਹਿੰਦੇ ਹਾਂ ਅਸੀਂ ਬਿਲਕੁਲ ਝੂਠ ਨਹੀਂ ਬੋਲਦੇ ਕਿਉਂਕਿ ਧਾਰਮਿਕ ਸਥਾਨ 'ਤੇ ਖੜ੍ਹੇ ਹਾਂ। ਅਸੀਂ ਇੱਥੇ ਨਸ਼ਾ ਨਹੀਂ ਕਰਾਂਗੇ, ਧਾਰਮਿਕ ਸਥਾਨ 'ਤੇ ਖੜ੍ਹੇ ਹਾਂ।
ਬਿਲਕੁਲ।
ਅਸੀਂ ਇੱਕ ਦੂਜੇ ਨਾਲ ਈਰਖਾ ਨਹੀਂ ਕਰਾਂਗੇ, ਹਉਮੈ ਨਹੀਂ ਕਰਾਂਗੇ। ਧਾਰਮਿਕ ਸਥਾਨ ਦੇ ਅੰਦਰ ਪਵਿੱਤਰਤਾ ਚਾਹੀਦੀ ਹੈ। ਸਤਿਗੁਰੂ ਦੀ ਸੋਚ ਜੇ ਸਾਰੀ ਧਰਤੀ ਨੂੰ ਧਰਮਸਾਲ ਮੰਨਿਆ ਜਾਵੇ, ਕੋਈ ਪਾਪ ਕਰਮ ਨਹੀਂ ਹੋ ਸਕਦਾ ਸੰਸਾਰ ਦੇ ਅੰਦਰ। ਪੂਰੇ ਵਿਸ਼ਵ ਪੱਧਰ ਦੇ ਉੱਤੇ ਫਿਰ ਸ਼ਾਂਤੀ ਵਰਤ ਸਕਦੀ ਹੈ, ਪਵਿੱਤਰਤਾ ਹੋ ਸਕਦੀ ਹੈ। ਇਸ ਕਰਕੇ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ। ਔਰ ਅਗਲਾ ਸਵਾਲ ਜੋ ਤੁਸੀਂ ਕਰ ਰਹੇ ਹੋ ਕਿ ਇੱਥੇ ਵਿਦੇਸ਼ਾਂ ਦੇ ਵਿੱਚ ਕਿਵੇਂ ਇਹਨੂੰ ਕਾਇਮ ਕੀਤਾ ਜਾ ਸਕਦੇ। ਦੇਖੋ, ਅਸੀਂ ਮੈਂ ਕੱਲ੍ਹ ਵੀ ਗੱਲ ਕੀਤੀ ਕਿ ਸਾਡੇ ਬੱਚੇ ਜਦੋਂ ਕੈਨੇਡਾ ਨੂੰ ਆਉਂਦੇ ਨੇ, ਆਸਟ੍ਰੇਲੀਆ ਨੂੰ ਜਾਂਦੇ ਨੇ, ਅਮਰੀਕਾ ਨੂੰ ਆਉਂਦੇ ਨੇ, ਉਹ ਆਈਲੈਟਸ ਕਰਕੇ ਆਉਂਦੇ ਨੇ।
ਜੀ।
ਆਈਲੈਟਸ ਕਰਨ ਦਾ ਭਾਵ ਕਿ ਆਪਣੀ ਬੋਲੀ ਜਾਣਕਾਰੀ ਪ੍ਰਾਪਤ ਕਰਕੇ ਇੱਥੇ ਆ ਕੇ ਗੱਲਬਾਤ ਕਰਨ ਦੇ ਲਾਇਕ ਹੋ ਸਕਣ, ਉਹ ਇਹਨਾਂ ਦੀ ਭਾਸ਼ਾ ਨੂੰ ਸਮਝ ਸਕਣ ਅਤੇ ਉਹ ਉਹਨਾਂ ਦੀ ਭਾਸ਼ਾ ਇੱਥੋਂ ਦੇ ਲੋਕ ਸਮਝ ਸਕਣ, ਗੱਲਬਾਤ ਦਾ ਰਾਬਤਾ ਕਾਇਮ ਹੋ ਸਕੇ, ਸਾਂਝ ਹੋ ਸਕੇ।
ਜੀ ਬਿਲਕੁਲ। ਬਿਲਕੁਲ।
ਮੈਂ ਬੇਨਤੀ ਕੀਤੀ ਜੇ ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ ਅਸੀਂ ਗੱਲਾਂ ਕਰਨੀ ਤੇ ਸਾਨੂੰ ਉਹ ਬੋਲੀ ਆਉਣੀ ਚਾਹੀਦੀ। ਇਹਦਾ ਮਤਲਬ ਸਾਨੂੰ ਗੁਰਮੁਖੀ ਪੜ੍ਹਨੀ ਬਹੁਤ ਜ਼ਰੂਰੀ ਹੈ। ਇੰਗਲਿਸ਼ ਵੀ ਪੜ੍ਹੋ, ਫਰੈਂਚ ਵੀ ਪੜ੍ਹੋ, ਜਿੰਨੀਆਂ ਭਾਸ਼ਾਵਾਂ ਦੁਨੀਆ ਦੀਆਂ ਸਿੱਖ ਸਕਦੇ ਹੋ ਵੱਧ ਤੋਂ ਵੱਧ ਪ- ਪੜ੍ਹਨੀਆਂ ਚਾਹੀਦੀਆਂ, ਲੇਕਿਨ ਆਪਣੀ ਮਾਂ ਬੋਲੀ ਗੁਰਮੁਖੀ, ਜਿਹਨੂੰ ਗੁਰੂ ਅੰਗਦ ਸਾਹਿਬ ਜੀ ਨੇ ਪੜ੍ਹਾ ਪੜ੍ਹਾਇਆ ਆਪਣੇ ਬੱਚਿਆਂ ਨੂੰ ਉਸ ਵੇਲੇ ਕਲਾਸਾਂ ਲਾ ਕੇ, ਔਰ ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਲਿਖਿਆ ਗਿਆ, ਜਿਹਦੇ ਵਿੱਚ ਬਾਬਾ ਫਰੀਦ ਜੀ ਨੇ ਗੱਲ ਕੀਤੀ ਔਰ ਜਿਹਦੇ ਵਿੱਚ ਉਲੱਥਾ ਕਰਕੇ ਭਗਤ ਬਾਣੀ ਨੂੰ ਵੀ ਦਰਜ ਕੀਤਾ ਗਿਆ, ਕਿਉਂਕਿ ਭਗਤ ਬਾਣੀ ਤਾਂ ਉਹਨਾਂ ਦੀ ਆਪਣੀ ਬੋਲੀ ਵਿੱਚ ਸੀ ਨਾ, ਦੇਵਨਾਗਰੀ ਵਿੱਚ, ਬੰਗਾਲੀ ਵਿੱਚ, ਮਰਾਠੀ ਵਿੱਚ।
ਜੀ।
ਲੇਕਿਨ ਜੋ ਲਗਾ ਮਾਤਰਾ ਦਾ ਸਿਸਟਮ ਗੁ ਭਾਈ ਗੁਰਦਾਸ ਜੀ ਤੋਂ ਤਿਆਰ ਕਰਵਾਇਆ ਗਿਆ, ਜੇ ਉਹ ਪੰਜਾਬੀ ਵਿੱਚ ਨਾ ਉਲੱਥਾ ਕਰਾਉਂਦੇ ਫਿਰ ਇਕਸਾਰਤਾ ਨਹੀਂ ਸੀ ਬਣਨੀ। ਅੱਜ ਜਿਹੜੀ ਲਗਾ ਮਾਤਰਾ ਦੀ ਵਿਧੀ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਵਿੱਚ ਹੈ, ਉਹੀ ਭਗਤ ਬਾਣੀ ਵਿੱਚ ਹੈ, ਉਹੀ ਭੱਟ ਬਾਣੀ ਵਿੱਚ ਹੈ, ਉਹੀ ਸਿੱਖ ਬਾਣੀ ਵਿੱਚ ਹੈ, ਕੋਈ ਫਰਕ ਨਹੀਂ। ਉਹ ਇਕਸਾਰਤਾ ਲਿਆਉਣ ਵਾਸਤੇ ਜਿਵੇਂ ਅਸੀਂ ਪੰਜਾਬੀ ਨੂੰ ਰੋਮਨਲਾਈਜ਼ ਕਰ ਦਿੰਦੇ ਹਾਂ, ਇਵੇਂ ਗੁਰੂ ਸਾਹਿਬ ਨੇ ਪੰਜਾਬੀ ਵਿੱਚ ਉਹਨਾਂ ਦੀ ਸ਼ੈਲੀ ਨੂੰ ਨਹੀਂ ਵਿਗਾੜਿਆ, ਸ਼ੈਲੀ ਉਸ ਤਰ੍ਹਾਂ ਇਹਨਾਂ ਨੇ ਦਿੱਤੀ ਅਤੇ ਉਹਨੂੰ ਪੰਜਾਬੀ ਵਿੱਚ ਉਲੱਥਾ ਕਰਾ ਕੇ ਇਕਸਾਰਤਾ ਪੈਦਾ ਕੀਤੀ। ਇਸ ਕਰਕੇ ਸਾਨੂੰ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਪੰਜਾਬੀ ਆਪ ਪੜ੍ਹਨ ਦੀ ਜ਼ਰੂਰਤ ਹੈ ਮਾਂ ਬਾਪ ਨੂੰ, ਜੇ ਜਾਣਦੇ ਨੇ ਅੱਗੇ ਸਿਖਾਉਣ ਦੀ ਜ਼ਰੂਰਤ ਹੈ। ਔਰ ਇੱਥੇ ਬਹੁਤ ਉੱਦਮ ਕੀਤਾ ਜਾ ਰਿਹਾ ਗੁਰਦੁਆਰਾ ਸਾਹਿਬਾਨ ਦੇ ਵਿੱਚ ਕਲਾਸਾਂ ਲਾਉਣ ਦਾ। ਤੁਸੀਂ ਬਹੁਤ ਫਿਕਰਮੰਦ ਹੋ, ਪੰਜਾਬ ਨਾਲੋਂ ਵੀ ਜ਼ਿਆਦਾ ਫਿਕਰਮੰਦ ਹੋ ਕਿ ਬੱਚਿਆਂ ਨੂੰ ਪੰਜਾਬੀ ਪੜ੍ਹਾਉਣ ਦਾ ਯਤਨ ਕਰਦੇ ਹੋ, ਗੁਰਮਤਿ ਕਲਾਸਾਂ ਲਾਉਣ ਦਾ ਯਤਨ ਕਰਦੇ ਹੋ। ਪਹਿਲੇ ਨੰਬਰ ਦੇ ਉੱਤੇ ਬੱਚਿਆਂ ਨੂੰ ਜਿਹੜਾ ਹੈ ਉਹ ਆਪਣੇ ਜੀਵਨ ਦੇ ਵਿੱਚ ਪੰਜਾਬੀ ਤੋਂ ਜਾਣੂ ਕਰਾਇਆ ਜਾਏ ਔਰ ਵੱਡੇ ਪੱਧਰ 'ਤੇ ਕਰਾਇਆ ਜਾਏ, ਫਿਰ ਉਹਨਾਂ ਨੂੰ ਨਾਲ ਹੌਲੀ ਹੌਲੀ ਨਿਤਨੇਮ ਦਾ ਪਾਠ, ਉਹਦੀ ਸੰਥਿਆ, ਬਾਣੀ ਦੀ ਸੰਥਿਆ ਦਿੱਤੀ ਜਾਏ ਤਾਂ ਕਿ ਉਹ ਬੱਚੇ ਗੁਰਮਤਿ ਨਾਲ ਜੁੜ ਸਕਣ।
ਅੱਜ ਦੇ ਸਮੇਂ ਦੇ ਵਿੱਚ ਪਾਠ ਗੁਰਬਾਣੀ ਪੜ੍ਹਨ ਦੇ ਬਾਬਤ ਕਈ ਧਾਰਨਾਵਾਂ ਪ੍ਰਚਲਿਤ ਨੇ। ਕਈ ਲੋਕ ਇਹ ਢੁੱਚਰ ਛੱਡ ਦਿੰਦੇ ਆ, ਇੱਕ ਇਹ ਰੱਖ ਦਿੰਦੇ ਆ, ਸ਼ੰਕਾ ਪੈਦਾ ਕਰ ਦਿੰਦੇ ਆ ਵੀ ਜੀ ਬਾਣੀ ਅਗਾਧ ਬੋਧ ਹੈ, ਬਹੁਤ ਔਖੀ ਹੈ ਪੜ੍ਹਨੀ, ਇਹ ਇਹ ਤਾਂ ਕੋਈ ਖਾਸ ਲੋਕ ਹੀ ਪੜ੍ਹ ਸਕਦੇ ਆ, ਖਾਸ ਲੋਕ ਹੀ ਇਹਨੂੰ ਸਮਝ ਸਕਦੇ ਆ। ਉਹਨਾਂ ਲਈ ਤੁਸੀਂ ਕੀ ਕਹੋ?
ਨਹੀਂ, ਸਗੋਂ ਸਿੱਖ ਧਰਮ ਤਾਂ ਜਨ ਸਧਾਰਨ ਦਾ ਧਰਮ ਹੈ।
ਜੀ।
ਇੱਕ ਲੇਬਰਰ ਤੋਂ ਲੈ ਕੇ, ਮਜ਼ਦੂਰ ਤੋਂ ਲੈ ਕੇ ਬਾਦਸ਼ਾਹ ਤੱਕ ਸਿੱਖ ਬਣਾਏ ਗੁਰੂ ਸਾਹਿਬ ਨੇ।
ਜੀ।
ਰਾਜਾ ਸ਼ਿਵਨਾਥ ਦੀ ਗੱਲ ਕਰ ਲਈਏ, ਅੱਗੇ ਸਿੱਖਾਂ ਚੋਂ ਬਾਦਸ਼ਾਹ ਹੋਏ, ਬਾਬਾ ਬੰਦਾ ਸਿੰਘ ਬਹਾਦਰ ਵਰਗੇ, ਸ਼ੇਰੇ ਪੰਜਾਬ ਵਰਗੇ, ਕੀ ਉਹ ਬਾਣੀ ਨਹੀਂ ਸੀ ਪੜ੍ਹਦੇ?
ਜੀ ਜੀ,
ਇਸ ਕਰਕੇ ਜਿਹੜੀ ਗੱਲਬਾਤ ਹੈ ਉਹ ਬਾਣੀ ਪੜ੍ਹ ਕੇ ਹਰ ਬੰਦਾ ਆਪਣੇ ਜੀਵਨ ਨੂੰ ਪਵਿੱਤਰ ਕਰ ਸਕਦਾ, ਸਮਝ ਸਕਦਾ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਧਰਮ ਜਨ ਸਧਾਰਨ ਦਾ ਧਰਮ ਹੈ।
ਕਿੰਨੀ ਕੁ ਜੇ ਅਸੀਂ ਤੁਹਾਡੇ ਕੋਲੋਂ, ਤੁਸੀਂ ਪ੍ਰਿੰਸੀਪਲ ਹੋ, ਤੁਸੀਂ ਪਿਛਲੇ ਚਾਰ ਦਹਾਕਿਆਂ ਤੋਂ ਬੱਚਿਆਂ ਨੂੰ ਪ੍ਰਚਾਰਕ ਪੈਦਾ ਕਰ ਰਹੇ ਹੋ, ਇਹ ਦੱਸੋ ਬਾਣੀ ਪੜ੍ਹਨੀ ਕਿੰਨੀ ਕੁ ਔਖੀ ਆ?
ਬਾਣੀ ਪੜ੍ਹਨੀ ਦੇਖੋ, ਜਦੋਂ ਆਪਾਂ ਪਹਿਲੀ ਕਲਾਸ ਵਿੱਚ ਜਾਂਦੇ ਹਾਂ ਸਕੂਲ ਵਿੱਚ, ਉਦੋਂ ਸਾਨੂੰ ਉਹ ਵੀ ਔਖਾ ਲੱਗਦਾ, ਲੇਕਿਨ ਜਿਵੇਂ ਜਿਵੇਂ ਟੀਚਰ ਸਾਡੀ ਅਗਵਾਈ ਕਰਦੇ ਆ, ਸਾਡਾ ਸਾਥ ਦਿੰਦੇ ਆ, ਸਾਨੂੰ ਸਿਖਾਉਂਦੇ ਆ, ਸਾਡੇ ਵਾਸਤੇ ਸਭ ਕੁਝ ਸੌਖਾ ਹੋ ਜਾਂਦਾ।
ਜੀ। ਜੀ
ਇਵੇਂ ਜਦੋਂ ਅਸੀਂ ਉਸਤਾਦਾਂ ਕੋਲ ਬੈਠ ਕੇ ਗੁਰਬਾਣੀ ਦੀ ਸੰਥਿਆ ਸ਼ੁਰੂ ਕਰਾਂਗੇ, ਹੌਲੀ ਹੌਲੀ ਗੁਰੂ ਸਾਹਿਬ ਦੀ ਕਿਰਪਾ ਹੋਏਗੀ ਸਾਡੇ 'ਤੇ, ਬਖਸ਼ਿਸ਼ ਹੋਏਗੀ, ਉਹਦੀ ਬਖਸ਼ਿਸ਼ ਦੇ ਅਸੀਂ ਪਾਤਰ ਬਣਾਂਗੇ, ਸਭ ਕੁਝ ਸਰਲ ਹੋਏਗਾ।
ਜੀ।
ਫਿਰ ਸਾਨੂੰ ਆਪ ਜੋ ਸਿੱਖਦੇ ਹਾਂ ਉਹਨੂੰ ਅੱਗੇ ਸਿਖਾਉਣ ਦਾ ਵੀ ਯਤਨ ਕਰਨਾ ਚਾਹੀਦਾ।
ਜੀ। ਤੁਸੀਂ ਅੱਜ ਦੇ ਇਸ ਇੰਟਰਵਿਊ ਦੇ ਰਾਹੀਂ ਸਾਡੀਆਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਮੈਂ ਕੱਲ੍ਹ ਬੇਨਤੀ ਕੀਤੀ ਸੀ ਕਿ ਅਸੀਂ ਸਰਦਾਰ ਇੰਦਰਜੀਤ ਸਿੰਘ ਚੇਅਰਮੈਨ ਸਾਹਿਬ ਜੀ ਦਾ ਨਾਂ ਸੁਣਦੇ ਹਾਂ, ਜਿਨ੍ਹਾਂ ਦਾ ਪਹਿਲਾ ਨਾਂ ਸੀ ਹੀਰਾਨੰਦ,
ਜੀ। ਅੱਛਾ ਜੀ।
ਪੰਜਾਬ ਐਂਡ ਸਿੰਧ ਬੈਂਕ ਦੇ ਜਿਹੜੇ ਚੇਅਰਮੈਨ ਹੋਏ ਨਾ, ਜਿਨ੍ਹਾਂ ਨੇ ਕਾਇਮ ਕੀਤੀ ਉਹਦੀ, ਉਹ ਸਹਿਜ ਪਾਠ ਨਹੀਂ ਪੈਦਾ ਕੀਤੇ।
ਜੀ
ਕਹਿੰਦੇ ਜਦੋਂ ਉਹ ਆਪਣੀ ਜ਼ਿੰਦਗੀ 'ਚ ਇੰਟਰਵਿਊ ਬੋਰਡ 'ਚ ਬਹਿੰਦੇ ਸਨ ਨਾ, ਅਤੇ ਬੱਚੇ ਨੂੰ ਕਹਿੰਦੇ ਸੀ ਮੈਨੂੰ ਜਪਜੀ ਸੁਣਾ, ਜਿਹੜਾ ਕੈਂਡੀਡੇਟ ਆਉਂਦਾ ਸੀ।
ਅੱਛਾ ਜੀ,
ਨਾਲ ਦੇ ਸਾਥੀ ਕਹਿੰਦੇ ਵੀ ਤੂੰ ਇਹਨੂੰ ਗ੍ਰੰਥੀ ਸਿਲੈਕਟ ਕਰਨਾ ਕਿ ਬੈਂਕ ਵਾਸਤੇ ਸਿਲੈਕਟ ਕਰਨਾ? ਕਹਿੰਦੇ ਮੈਂ ਬੈਂਕ ਵਾਸਤੇ ਸਿਲੈਕਟ ਕਰਨਾ, ਲੇਕਿਨ ਜਿਹੜਾ ਜਪਜੀ ਪੜ੍ਹ ਕੇ ਆਏਗਾ ਚੀਟਰ ਨਹੀਂ ਹੋਏਗਾ ਉਹ।
ਕਿਆ ਬਾਤ ਹੈ।
ਫਿਰ ਉਸ ਤੋਂ ਬਾਅਦ ਨੰਬਰ ਦੋ ਦੇ ਉੱਤੇ ਨੱਥੂ ਰਾਮ ਦੀ ਗੱਲ ਕਰਦੇ ਹਾਂ ਆਪਾਂ।
ਹਾਂਜੀ, ਪਲੀਜ਼।
ਨੱਥੂ ਰਾਮ ਬ੍ਰਾਹਮਣੀ ਫੈਮਿਲੀ 'ਚ ਪੈਦਾ ਹੋਏ, ਲੇਕਿਨ ਜਦੋਂ ਬਾਣੀ ਦਾ ਆਸਰਾ ਲਿਆ, ਸਤਾਈ ਸਾਲ ਲਾ ਕੇ ਉਹਨਾਂ ਨੇ ਦਰਪਣ ਲਿਖਿਆ, ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਟੀਕਾ ਸੰਪੂਰਨ ਕੀਤਾ, ਉਹ ਬਣੇ ਪ੍ਰੋਫੈਸਰ ਸਾਹਿਬ ਸਿੰਘ ਜੀ।
ਜੀ, ਕਿਆ ਕਿੱਡੀਆਂ ਮਹਾਨ ਸ਼ਖਸੀਅਤਾਂ ਹੋਈਆਂ ਸਾਡੀ
ਉਹ ਸਹਿਜ ਪਾਠ ਨੇ ਪੈਦਾ ਕੀਤੇ, ਬਾਣੀ ਨੇ ਪੈਦਾ ਕੀਤੇ। ਨੰਬਰ ਤਿੰਨ ਦੇ ਉੱਤੇ ਆਪਾਂ ਇੱਕ ਰਾਮ ਜੀ ਦਾਸ ਦਾ ਨਾਂ ਸੁਣਦੇ ਹਾਂ।
ਜੀ।
ਤੇ ਜਦੋਂ ਉਹ ਆਪਣੇ ਜੀਵਨ ਦੇ ਵਿੱਚ ਪਿਤਾ ਜੀ ਵੀ ਉਹਨਾਂ ਨੂੰ ਛੱਡ ਗਏ, ਮਾਤਾ ਜੀ ਦੇ ਨਾਲ ਰਹਿ ਕੇ ਸੇਵਾ ਕਰਨ ਲੱਗੇ, ਔਰ ਸੇਵਾ ਕਰਦਿਆਂ ਕਰਦਿਆਂ ਅੱਜ ਉਹ ਭਗਤ ਪੂਰਨ ਸਿੰਘ ਜੀ ਨੇ।
ਕਿਆ ਬਾਤ ਹੈ, ਕਿੱਡੀਆਂ ਮਹਾਨ ਸ਼ਖਸੀਅਤਾਂ ਹੋਈਆਂ ਜੀ।
ਇਹ ਬਾਣੀ ਨੇ ਪੈਦਾ ਕੀਤੀਆਂ, ਸਹਿਜ ਪਾਠ ਨੇ ਪੈਦਾ ਕੀਤੀਆਂ। ਤੇ ਜੇ ਅਸੀਂ ਆਪਣੇ ਜੀਵਨ ਨੂੰ ਸਵਾਰਨਾ ਚਾਹੁੰਦੇ ਹਾਂ ਜਾਂ ਦੂਜਿਆਂ ਨੂੰ ਜੀਵਨ ਦੇ ਸਵਾਰਨ ਦੇ ਵਾਸਤੇ ਤਤਪਰ ਹੋਣਾ ਚਾਹੁੰਦੇ ਹਾਂ, ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਬਾਣੀ ਆਪ ਪੜ੍ਹੀਏ, ਔਰ ਪੜ੍ਹਨ ਤੋਂ ਬਾਅਦ ਪੜ੍ਹਿਆ ਨਹੀਂ ਭੇਦ ਬੁੱਝਿਆ ਪਾਵਣਾ, ਪੜ੍ਹ ਬੁੱਝ ਮਨ ਸਮਝਾਵਣਿਆ। ਪੜ੍ਹ ਕੇ ਬੁੱਝਣਾ, ਫਿਰ ਉਹਨੂੰ ਮਨ ਨੂੰ ਸਮਝਾਉਣਾ, ਜਿਹਨੂੰ ਗੁਰੂ ਸਾਹਿਬ ਜਪਜੀ ਸਾਹਿਬ 'ਚ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਹੱਲਾ। ਸਾਡੇ ਜੀਵਨ 'ਚ ਪਵਿੱਤਰਤਾ ਵੀ ਆਏਗੀ ਤੇ ਨਾਲ ਇਹ ਸੱਚ ਹੋਏਗਾ ਕਿ ਆਪ ਸਵਾਰੈ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਕਿਉਂਕਿ ਜਿੱਥੇ ਅਸੀਂ ਆਪਣਾ ਭਲਾ ਕਰਨਾ, ਉੱਥੇ ਅਸੀਂ ਸਾਡੀ ਅਰਦਾਸ ਜਿਹੜੀ ਰੋਜ਼ਾਨਾ ਹੁੰਦੀ ਹੈ, ਦੋ ਟਾਈਮ ਕਰਦੇ ਹਾਂ, ਉਹ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਕਾ
ਸਰਬੱਤ ਦੇ ਭਲੇ ਵਾਸਤੇ ਬਾਣੀ ਦਾ ਪ੍ਰਚਾਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਸਰਬੱਤ ਦਾ ਭਲਾ ਜਦੋਂ ਕਰਦੇ ਨੇ, ਉਹ ਕੇਵਲ ਆਪਣੇ ਪਰਿਵਾਰ ਤੱਕ, ਮਨੁੱਖਤਾ ਤੱਕ ਸੀਮਿਤ ਨਹੀਂ, ਬਲਕਿ ਸਭੇ ਜੀ ਸਮਾਰ ਆਪਣੀ ਮਿਹਰ ਕਰ ਅੰਨ ਪਾਣੀ ਮੋਚੋ ਪਾਏ ਦੁੱਖ ਦਾਲਦ ਭੰਨ ਤਰ। ਸਭੇ ਜੀ ਦੀ ਗੱਲ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੇ ਕੀਤੀ ਹੈ।
ਜੀ।
ਸਭੇ ਜੀ ਦਾ ਭਾਵ ਜਿਹੜੇ ਪਾਣੀ 'ਚ ਰਹਿਣ ਵਾਲੇ ਜੀਵ, ਉਹਨਾਂ ਦੀ ਸੇਵਾ, ਉਹਨਾਂ ਦੀ ਸੇਵਾ ਸੰਭਾਲ ਕਰਨੀ, ਆਕਾਸ਼ ਵਿੱਚ ਉਡਾਰੀਆਂ ਮਾਰਨ ਵਾਲੇ, ਪਤਾਲ ਵਿੱਚ ਰਹਿਣ ਵਾਲੇ, ਇਹ ਗੱਲ ਇਹਨਾਂ ਦਾ ਭਲਾ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੇ ਲੋਚਿਆ। ਇਸ ਕਰਕੇ ਆਪਣੇ ਜੀਵਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਜਿੰਨਾ ਪੜ੍ਹਾਂਗੇ, ਵਿਚਾਰਾਂਗੇ, ਸਾਡਾ ਭਲਾ ਵੀ ਹੋਏਗਾ। ਜਿੰਨਾ ਇਹਨੂੰ ਪ੍ਰਚਾਰਾਂਗੇ, ਉਸ ਵੇਲੇ ਗੁਰਬਾਣੀ ਇਸ ਜੱਗ ਮੈਂ ਚਾਨਣ ਕਰਮ ਬਸੈ ਮਨ ਆਏ, ਲੋਕਾਂ ਨੂੰ ਰੋਸ਼ਨੀ ਪ੍ਰਾਪਤ ਹੋਏਗੀ, ਇਨਸਾਨੀਅਤ ਪੈਦਾ ਹੋਏਗੀ ਤੇ ਫਿਰ ਇੱਕ ਦੂਜੇ ਦੇ ਪ੍ਰਤੀ ਸਾਡੀ ਭਾਵਨਾ ਹੋਏਗੀ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ ਸਗਲ ਸੰਗ ਹਮ ਕੋ ਬਣਿਆ।
ਵਾਹ ਜੀ।
ਹਾਂਜੀ,
ਤੁਸੀਂ ਕਿੰਨੀਆਂ ਕੁ ਉਦਾਹਰਨਾਂ ਦੇ ਰਾਹੀਂ ਪ੍ਰਿੰਸੀਪਲ ਸਾਹਿਬ ਦੇ ਇਹਨਾਂ ਨੇ ਥੋੜੇ ਸਮੇਂ ਦੇ ਵਿੱਚ, ਜਿਵੇਂ ਅਸੀਂ ਕਹਿੰਦੇ ਨਾ ਗਾਗਰ ਵਿੱਚ ਸਾਗਰ, ਇਹਨਾਂ ਨੇ ਅੱਜ ਉਹ ਭਰ ਕੇ ਦਿਖਾਇਆ। ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਬੇਸ਼ੁਮਾਰ ਕੀਮਤੀ ਸਮਾਂ ਕੱਢਿਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।